ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi daak 5 ਤੇ ਮੈਂ ਅਜੇ ਬੇਲਾ। Diljit Dosanjh ਆਪਣਾ ਦਿਲੂਮੀਨਾਟੀ ਟੂਰ ਪੂਰੇ ਹਿੰਦੁਸਤਾਨ ਦੇ ਵਿੱਚ ਕਰ ਰਹੇ ਨੇ ਜੀ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਆਪਣਾ ਟੂਰ ਦਿਲੂਮੀਨਾਟੀ ਜਿਹੜਾ Diljit Dosanjh ਲਾ ਰਹੇ ਨੇ। ਅਲੱਗ-ਅਲੱਗ ਕਨਸਰਟ ਦੇ ਵਿੱਚ ਜਾ ਰਹੇ ਨੇ, ਅਲੱਗ-ਅਲੱਗ ਕਨਸਰਟ ਦੇ ਵਿੱਚ ਜਾ ਕੇ ਅਲੱਗ-ਅਲੱਗ ਜਨਤਾ ਦੇ ਨਾਲ ਆਪਣਾ ਵਿਸਥਾਰ ਪੂਰਵਕ ਗੱਲਾਂ ਕਰ ਰਹੇ ਨੇ ਤੇ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਵਿਸ਼ੇ ਇਹ ਨੇ ਕਿ ਕਈ anchor, TV anchor, media anchor ਉਹਨਾਂ ਦੇ ਉੱਤੇ ਕਾਫੀ ਜ਼ਿਆਦਾ ਦੋਸ਼ ਲਾ ਰਹੇ ਨੇ। ਕਿਤੇ ਤੇ ਸਰਕਾਰਾਂ ਉਹਨਾਂ ਨੂੰ ਨੋਟਿਸ ਭੇਜ ਰਹੀਆਂ ਨੇ ਤੇ ਕਿਤੇ ਕਈ ਐਂਕਰ ਉਹਨਾਂ ਦੇ ਖਿਲਾਫ ਕੁਝ ਅਜਿਹੀਆਂ ਗੱਲਾਂ ਫੈਲਾ ਰਹੇ ਨੇ ਜੋ ਕਿ ਇਤਰਾਜ਼ਯੋਗ ਨੇ। ਤੁਹਾਨੂੰ ਦੱਸ ਦਈਏ ਕਿ Diljit Dosanjh ਬੀਤੇ ਦਿਨੀ ਹੁਣ ਇੰਦੌਰ ਸ਼ਹਿਰ ਦੇ ਵਿੱਚ ਪਹੁੰਚੇ। ਇੰਦੌਰ ਸ਼ਹਿਰ ਦੇ ਵਿੱਚ ਉਹਨਾਂ ਨੇ ਸਟੇਜ ਦੇ ਉੱਤੇ ਕਾਫੀ ਦਬੰਗ ਗੱਲਾਂ ਕੀਤੀਆਂ, ਕਾਫੀ ਗੁੱਸੇ ਦੇ ਵਿੱਚ ਗੱਲਾਂ ਕੀਤੀਆਂ ਤੇ ਕਾਫੀ ਜ਼ਿਆਦਾ ਗੱਲਾਂ ਦੇ ਜਵਾਬ ਉਹਨਾਂ ਨੇ ਸਟੇਜ ਦੇ ਉੱਤੇ ਚੜ੍ਹ ਕੇ ਦਿੱਤੇ। ਤੁਹਾਨੂੰ ਦੱਸ ਦਈਏ ਕਿ Diljit Dosanjh ਨੇ ਸਟੇਜ ਦੇ ਉੱਤੇ ਚੜ੍ਹ ਕੇ ਜਿਹੜੀਆਂ ਉਹਨਾਂ ਦੇ ਟਿਕਟਾਂ ਦਾ ਬਲੈਕ ਚੱਲ ਰਿਹਾ ਉਸ ਦੇ ਬਾਰੇ ਕਾਫੀ ਜ਼ਿਆਦਾ ਚਰਚਾ ਕੀਤੀ। Diljit Dosanjh ਨੇ ਦੱਸਿਆ ਕਿ ਜੇਕਰ ਮੇਰੀਆਂ ਟਿਕਟਾਂ ਦਾ ਬਲੈਕ ਹੋ ਰਿਹਾ ਵਾ, ਮੈਂ ਖੁਦ ਤੇ ਨਹੀਂ ਉਹਨਾਂ ਨੂੰ ਵੰਡ ਰਿਹਾ, ਉਹਨਾਂ ਦਾ ਬਲੈਕ ਕਰਨ ਵਾਲਿਆਂ ਦੇ ਉੱਤੇ FIR ਦਰਜ ਹੋਣੇ ਚਾਹੀਦੇ ਨੇ, ਨਾ ਕਿ ਮੈਨੂੰ ਨੋਟਿਸ ਭੇਜੇ ਜਾਣੇ ਚਾਹੀਦੇ ਨੇ। ਤੁਹਾਨੂੰ ਦੱਸ ਦਈਏ ਕਿ Diljit Dosanjh ਨੇ ਸਟੇਜ ਦੇ ਉੱਤੇ ਚੜ੍ਹ ਕੇ ਕਾਫੀ ਜ਼ਿਆਦਾ ਗੱਲਾਂ ਇੱਦਾਂ ਦੀਆਂ ਵੀ ਕਹੀਆਂ ਜੋ ਇੱਕ ਸਿੰਗਰ ਪ੍ਰਤੀ ਸਿੰਗਰ ਨੂੰ ਹਮਦਰਦੀ ਪੇਸ਼ ਕਰਦੀਆਂ ਨੇ। ਤੁਹਾਨੂੰ ਦੱਸ ਦਈਏ ਕਿ AP Dhillon ਤੇ Karan Aujla ਦੀ ਕਾਫੀ ਜ਼ਿਆਦਾ ਖੁੱਲ੍ਹੇ ਦੇ ਵਿੱਚ ਸਪੋਰਟ ਕੀਤੀ ਹੈ Diljit Dosanjh ਨੇ। ਉਹਨਾਂ ਨੇ ਕਿਹਾ ਕਿ ਮੇਰੇ ਦੋ ਹੋਰ ਭਰਾਵਾਂ ਦਾ ਸ਼ੋਅ ਟੂਰ ਸਟਾਰਟ ਹੋ ਚੁੱਕਿਆ ਹੈ, ਜਿਸ ਦੀ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਸਪੋਰਟ ਕਰਾਂਗੇ। Diljit Dosanjh ਨੇ Karan Aujla ਤੇ AP Dhillon ਦੇ ਬਾਰੇ ਕੀ ਕੁਛ ਕਿਹਾ, ਕੀ ਆਪਣੀਆਂ ਟਿਕਟਾਂ ਬਲੈਕ ਹੋ ਰਹੀਆਂ ਦੇ ਬਾਰੇ ਕੀ ਕੁਛ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
इंदौर वालों, हाथ ऊपर करो दोनों और मेरे साथ बोलिएगा, जय श्री महाकाल। बहुत देर से हमारे देश में मेरे खिलाफ चल रहा है कि टिकटें ब्लैक हो रही हैं, दिलजीत की टिकटें ब्लैक हो रही हैं। तो भाई मेरा कसूर थोड़ी है टिकटें ब्लैक हो रही हैं, नहीं? अगर पाजी आप 10 रुपए की टिकट ले लो और उसमें 100 की बेच दो तो कलाकार का क्या कसूर है? मेरे को राहत इंदौरी जी का शेर याद आ गया है, कहे तो सुनाऊं। उनका शहर है ये प्रोग्राम आज राहत इंदौरी जी के नाम। मेरे हुजरे में नहीं और कहीं पे रख दो। हुजरा समझते हैं जो फकीरों की झोपड़ी होती है वो। मेरे हुजरे में नहीं और कहीं पे रख दो, आसमां लाए हो ले आओ जमीन पे रख दो। साहब अब कहां ढूंढने जाओगे आप हमारे कातिल, साहब अब कहां ढूंढने जाओगे आप हमारे कातिल, आप तो कत्ल का इल्जाम हम ही पे रख दो।
तो मीडिया वालों जितने इल्जाम मेरे पे लगाने हैं लगा लो जोर से, ना तो मेरे को कोई बदनामी का भय है, कोई टेंशन नहीं है मुझे। और ये अब थोड़ा शुरू हुआ है, जब से भारत में सिनेमा है, 10 का 20, 10 का 20 कब से चल रहा है। बदल गया टाइम। पहले जो एक्टर होते थे उनकी फिल्मों में कलाकार सिंगर पीछे गाते थे बड़े पर्दे पे और एक्टर मुंह हिलाते थे। अब गाने वाले आगे आ गए हैं, बस इतनी ही बात हुई है, इतनी ही बात हुई, यही चेंज हुआ है। नहीं तो 10 का 20, 10 का 20 तो बड़ी देर से चल रहा है। मेरे और दो भाइयों ने टूर शुरू किया है, karan aujla और AP Dhillon ने, उनके लिए भी बेस्ट ऑफ लक। ये इंडिपेंडेंट म्यूजिक का टाइम शुरू है। मुसीबतें तो आएंगी, जब कोई भी रेवोल्यूशन आता है तो मुसीबत आती है, हम अपना काम करते जाएंगे। जितने भी इंडिपेंडेंट आर्टिस्ट हैं, जितने भी इंडिपेंडेंट आर्टिस्ट हैं, जोर और मेहनत डबल कर दो, भारतीय संगीत का समय आ गया है। पहले बाहर के कलाकार आते थे, उनकी टिकटें ब्लैक होती थी लाखों में, अब भारतीय कलाकार की टिकटें ब्लैक हो रही हैं। इसी को तो कहते हैं वोकल फॉर लोकल है। ये मेरे देश का झंडा। Thank you brother, thank you, thanks for coming, बहुत बहुत शुक्रिया। Vocal for local.
ਜਿੱਦਾਂ ਕਿ ਤੁਸੀਂ ਸਾਰਿਆਂ ਨੇ ਵੇਖਿਆ, ਰਾਹਤ ਇੰਦੌਰੀ ਦੇ ਸ਼ਹਿਰ ਜਾ ਕੇ ਰਾਹਤ ਇੰਦੌਰੀ ਹੋਰਾਂ ਦੇ ਇੱਕ ਸ਼ੇਅਰ ਦੇ ਜ਼ਰੀਏ ਕਾਫੀ ਜ਼ਿਆਦਾ ਗੱਲਾਂ ਦੇ ਉਹਨਾਂ ਨੇ ਛਾਪ ਛੱਡੀਆਂ, ਕਾਫੀ ਜ਼ਿਆਦਾ ਗੱਲਾਂ ਦੇ ਜਵਾਬ ਦਿੱਤੇ। Diljit Dosanjh ਦਾ ਦਿਲੂਮੀਨਾਟੀ ਟੂਰ ਪੂਰੇ ਇੰਡੀਆ ਭਰ ਦੇ ਵਿੱਚ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਇੰਦੌਰ ਦੇ ਵਿੱਚ ਜਾ ਕੇ ਉਹਨਾਂ ਨੇ ਕਾਫੀ ਗਰਮਾਈ ਦੇ ਵਿੱਚ ਗੱਲਾਂ ਦਾ ਜਵਾਬ ਦਿੱਤਾ ਸਟੇਜ ਦੇ ਉੱਤੇ ਚੜ੍ਹ ਕੇ। ਹੁਣ ਉਹਨਾਂ ਦਾ ਅਗਲਾ ਕਨਸਰਟ ਚੰਡੀਗੜ੍ਹ ਦੇ ਵਿੱਚ ਹੈ ਜੀ। ਚੰਡੀਗੜ੍ਹ ਦੀ ਜਨਤਾ ਵੀ ਕਾਫੀ ਜ਼ਿਆਦਾ ਉਤਸ਼ਾਹਿਤ ਹੈ Diljit Dosanjh ਨੂੰ ਮਿਲਣ ਦੇ ਵਾਸਤੇ। ਬੀਤੇ ਦਿਨੀ ਕਾਫੀ ਜ਼ਿਆਦਾ ਬਾਲੀਵੁੱਡ ਦੇ ਸਟਾਰ ਉਹਨਾਂ ਦੇ ਕਨਸਰਟ ਦੇ ਵਿੱਚ ਪਹੁੰਚੇ, ਜਿਸ ਦੀਆਂ ਕਿ ਤਸਵੀਰਾਂ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵੇਖ ਸਕਦੇ ਹੋ। Diljit Dosanjh ਦੀ ਤੁਸੀਂ ਕਿੰਨੀ ਕੁ ਸਪੋਰਟ ਕਰਦੇ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। Diljit Dosanjh ਦਾ ਜਿਹੜਾ ਟੂਰ ਚੱਲ ਰਿਹਾ ਹੈ ਉਸ ਨੂੰ ਲੈ ਕੇ ਤੁਸੀਂ ਕਿੰਨੇ ਕੁ ਜ਼ਿਆਦਾ ਉਤਸ਼ਾਹਿਤ ਹੋ ਤੇ ਤੁਸੀਂ ਕਿੱਥੇ ਕਿੱਥੇ ਜਾ ਕੇ ਉਹਨਾਂ ਦਾ ਟੂਰ ਦੇਖਿਆ ਤੇ ਚੰਡੀਗੜ੍ਹ ਤੁਸੀਂ ਜਾ ਰਹੇ ਹੋ ਕਿ ਨਹੀਂ ਜਾ ਰਹੇ, ਇਹ ਵੀ ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਬਾਲੀਵੁੱਡ ਦੀਆਂ ਵੱਡੀਆਂ ਅਪਡੇਟਸ ਵੇਖਣ ਦੇ ਲਈ ਵੇਖਦੇ ਰਹੋ punjabi daak 5। ਧੰਨਵਾਦ, ਸਤਿ ਸ਼੍ਰੀ ਅਕਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।